ਨਫ਼ਰਤ ਨਹੀਂ ਕਰਨੀ ਚਾਹੀਦੀ, ਪਿਆਰ ਵਧਾਉਣਾ ਚਾਹੀਦਾ। ਨਫ਼ਰਤ ਨਹੀਂ ਕਰਨੀ ਚਾਹੀਦੀ, ਪਿਆਰ ਵਧਾਉਣਾ ਚਾਹੀਦਾ। ਕਿਸੇ ਤੋਂ ਵੀ ਨਫ਼ਰਤ ਨਾ ਕਰਿਆ ਕਰੋ, ਹਮੇਸ਼ਾ ਪਿਆਰ ਕਰਿਆ ਕਰੋ, ਹਮੇਸ਼ਾ ਸਤਿਕਾਰ ਕਰਿਆ ਕਰੋ ਤੇ ਆਪਣੀ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਿਆ ਕਰੋ। ਸਾਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ। ਤੇ ਕੁਝ ਲੋਕ ਨਫ਼ਰਤ ਕਰਦੇ ਆ ਇੱਕ ਦੂਜੇ ਤੋਂ, ਨਫ਼ਰਤ ਨੂੰ ਛੱਡੋ, ਪਿਆਰ ਕਰਿਆ ਕਰੋ ਹਰ ਇੱਕ ਨਾਲ। ਸਾਰੇ ਇੱਕ ਆ। ਜੋ ਵੀ ਕੋਈ ਕੋਈ ਵੀ ਕੰਮ ਕਰਦਾ ਜਾਂ ਅੱਗੇ ਵਧਦਾ, ਮਿਹਨਤ ਕਰਦਾ, ਉਹਦਾ ਹਮੇਸ਼ਾ ਸਾਥ ਦਿਆ ਕਰੋ, ਸਪੋਰਟ ਕਰਿਆ ਕਰੋ। ਜੇ ਸਪੋਰਟ ਨਹੀਂ ਵੀ ਕਰਨੀ, ਨਹੀਂ ਪਿਆਰ ਦੇਣਾ, ਤਾਂ ਨਫ਼ਰਤ ਵੀ ਨਾ ਫੈਲਾਇਆ ਕਰੋ। ਜੋ ਜਿਵੇਂ ਆਪਣੀ ਲਾਈਫ ਦੇ ਵਿੱਚ ਕਰਦਾ, ਉਵੇਂ ਕਰ ਲੈਣ ਦਿਓ, ਕਿਉਂਕਿ ਆਪਾਂ ਕਿਸੇ ਨੂੰ ਹਟਾ ਨਹੀਂ ਸਕਦੇ, ਕਿਸੇ ਨੂੰ ਕਿਸੇ ਚੰਗੇ ਰਾਹ ਤੇ ਲਾ ਨਹੀਂ ਸਕਦੇ, ਮਾੜੇ ਰਾਹ ਤੇ ਵੀ ਨਹੀਂ ਲਾ ਸਕਦੇ। ਜੋ ਜਿਵੇਂ ਕੋਈ ਕਰਦਾ, ਉਹਨੂੰ ਕਰ ਲੈਣ ਦਿਓ, ਜਿੱਦਾਂ ਦਾ ਕੰਮ ਕਰਦਾ, ਉਹਨੂੰ ਕਰ ਲੈਣ ਦਿਓ। ਹਮੇਸ਼ਾ ਪਿਆਰ ਕਰਿਆ ਕਰੋ, ਨਫ਼ਰਤ ਨੂੰ ਦੂਰ ਕਰਿਆ ਕਰੋ। ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਲਓ ਜੀ, ਮਾਰਨਿੰਗ 9:30 ਹੋ ਗਏ ਆ ਤੇ ਅੱਜ ਉਸਤਾਦ ਜੀ ਨੂੰ ਮੈਂ ਕੱਲ੍ਹ ਹੀ ਖਾਦ ਪਾ ਕੇ ਆਂਦੀ ਆ। ਕੱਲ੍ਹ ਮੈਂ ਕੋਈ ਵਲੌਗ ਨਹੀਂ ਬਣਾਇਆ, ਕੱਲ੍ਹ ਸਾਰਾ ਦਿਨ ਕੰਮ ਕਾਰ ਕਰਦੇ ਰਹੇ ਤੇ ਆਪਾਂ ਖਾਦ ਦੁਬਾਰਾ ਕਣਕ ਨੂੰ ਪਾਤੀ ਹੈ ਤੇ ਕਣਕ ਆਪਣੀ ਬਹੁਤ ਵਧੀਆ। ਤੇ ਕੱਲ੍ਹ ਸ਼ਾਮ ਨੂੰ ਹੀ ਮੈਂ ਸਾਗ ਵੀ ਲਿਆਤਾ ਸੀ ਤੋੜ ਕੇ ਤੇ ਅੱਜ ਉਸਤਾਦ ਜੀ ਬਣਾਉਣਗੇ ਸਾਗ ਤੇ ਆਪਾਂ ਕਰਦੇ ਆ ਕੋਈ ਹੋਰ ਕੰਮ ਕਾਰ। ਤੇ ਅੱਜ ਵਾਲੀ ਵੀਡੀਓ ਪੂਰੀ ਘੈਂਟ ਹੋਣ ਵਾਲੀ ਆ। ਅੱਜ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਜੋ। ਲਓ ਜੀ, ਸਾਗ ਦੀਆਂ ਤਿਆਰੀਆਂ ਕਰਤੀਆਂ ਫਿਰ ਸ਼ੁਰੂ।
ਹਾਂਜੀ।
ਮੈਨੂੰ ਤਾਂ ਬਈ ਪਈ ਜਾਂਦੀ ਆ ਸੁਸਤੀ, ਮੇਰੀਆਂ ਅੱਖਾਂ ਸੜੀ ਜਾਂਦੀਆਂ ਯਾਰ, ਕੀ ਚੱਕਰ ਹੈ?
ਕੀ ਪਤਾ।
ਮੈਨੂੰ ਲੱਗਦਾ ਵੀ ਨਿਗਾਹ ਲੱਗਦੀ ਜ਼ਿਆਦੇ ਤੇ ਅੱਖਾਂ ਦੀ ਪ੍ਰੋਬਲਮ ਵੀ ਆਪਾਂ ਨੂੰ ਹੋਊਗੀ ਪੱਕੀ।
ਇਹ ਚੈੱਕ ਕਰਾਉਣੀਆਂ ਚਾਹੀਦੀਆਂ।
ਚੈੱਕ ਕਰਾਉਣੀਆਂ ਪੈਣਗੀਆਂ, ਪਰ ਚੈੱਕ ਤਾਂ ਨਹੀਂ ਕਰਾਉਂਦੇ, ਡਰ ਲੱਗਦਾ।
ਕਿਉਂ?
ਇਹ ਨਾ ਹੋਵੇ ਕੋਈ ਨੁਕਸ ਹੀ ਨਿਕਲ ਆਵੇ। ਅੱਧੇ ਪੰਜਾਬ ਦੇ ਲੋਕ ਤਾਂ ਇਸੇ ਡਰ ਤੋਂ ਕੋਈ ਟੈਸਟ ਨਹੀਂ ਕਰਾਉਂਦੇ, ਕੋਈ ਵੀ ਐਕਸਰਾ ਵਗੈਰਾ ਕੋਈ ਹੈ ਨਾ ਕਰਾਉਂਦੇ ਨਹੀਂ ਵੀ ਕਿਤੇ ਕੁਛ ਆ ਹੀ ਨਾ ਜਾਵੇ। ਪਰ ਆਉਂਦਾ ਉਦੋਂ ਆ ਜਦੋਂ ਲਾਸਟ ਸਟੇਜ ਤੇ ਹੋ ਜਾਂਦਾ, ਉਦੋਂ ਪਤਾ ਲੱਗਦਾ ਵੀ ਹੁਣ ਤਾਂ ਕੰਮ ਹੋ ਗਿਆ।
ਫਿਰ ਹੱਲ।
ਉਦੋਂ ਆਪਾਂ 8-8 ਹਜ਼ਾਰ ਦੀ MRI ਵੀ ਕਰਾਉਂਦੇ ਆ, ਪਰ ਪਹਿਲਾਂ ਆਪਾਂ ਨੂੰ ਇੰਨਾ ਡਰ ਲੱਗਦਾ ਵੀ ਆਪਾਂ ਨਹੀਂ ਕਰਾਉਣਾ, ਵੀ ਆਪਾਂ ਤਾਂ ਠੀਕ ਆ। ਪਰ ਕਰਾਉਣਾ ਉਦੋਂ ਜਦੋਂ ਮੰਜੇ ਤੇ ਪੈ ਜਾਂਦੇ ਆ। ਸਹੀ ਹੈ ਨਾ?
ਕਰਾਉਣਾ ਚਾਹੀਦਾ ਵੈਸੇ।
ਜਿਵੇਂ ਹੁਣ ਬਾਹਰ ਚੱਲਦਾ, ਉੱਥੇ ਨਾਲ ਦੀ ਨਾਲ 6 ਮਹੀਨੇ ਬਾਅਦ ਟੈਸਟ ਹੁੰਦੇ ਹੀ ਹੁੰਦੇ ਨੇ, ਬਿਮਾਰੀ ਹੈ ਜਾਂ ਨਹੀਂ ਹੈ।
ਹਾਂਜੀ।
ਤੇ ਅੱਜ ਆਪਾਂ ਇੱਕ ਕੰਮ ਹੋਰ ਜਾਣਾ, ਚਲੋ ਮੈਂ ਤੁਹਾਨੂੰ ਵੀ ਦੱਸ ਦਿੰਦਾ ਵੀ ਆਪਾਂ ਨੂੰ ਹੈਗੀ ਲੈਪਟਾਪ ਦੀ ਲੋੜ।
ਲਾਜ਼ਮੀ।
ਜੇ ਕਿਸੇ ਵੀਰ ਭੈਣ ਭਰਾ ਕੋਲੇ ਲੈਪਟਾਪ ਹੋਵੇ ਸੇਲ ਕਰਨਾ ਤੇ ਆਪਣੇ ਨਾਲ ਕਨੈਕਟ ਜ਼ਰੂਰ ਕਰਿਆ ਜੋ। ਤੇ ਅੱਜ ਚੱਲਦੇ ਆ ਇੱਕ ਵੀਰ ਕੋਲੇ, ਦੇਖ ਕੇ ਆਉਂਦੇ ਆ ਫਿਰ ਲੈਪਟਾਪ ਤੇ ਤੁਹਾਨੂੰ ਵੀ ਦਿਖਾਉਂਦੇ ਆ ਅੱਜ ਕੁਆਲਿਟੀਆਂ ਤੇ ਹੋਰ ਵੀ ਬੜੇ ਚੀਜ਼ਾਂ ਵੀਰ ਕੋਲੇ। ਤੇ ਆਪਾਂ ਉੱਥੇ ਚੱਲਦੇ ਆ ਅੱਜ ਤੇ ਮਾਰਦੇ ਆ ਮੱਲਾਂ, ਕਿਉਂਕਿ ਲੈਪਟਾਪ ਦੀ ਆਪਾਂ ਨੂੰ ਹੈਗੀ ਆ ਬਹੁਤ ਜ਼ਿਆਦਾ ਲੋੜ। ਤੇ ਜਿਹੜੇ ਹਿਸਾਬ ਨਾਲ ਹੁਣ ਪਿਆ ਵੀ ਮੈਨੂੰ ਲੱਗਦਾ ਨਹੀਂ ਵੀ ਮੈਂ ਅੱਜ ਜਾਊਂਗਾ।
ਨਹੀਂ ਦੇਣਾ ਚਾਹ ਪਿਆ ਕੇ।
ਕਿਉਂਕਿ ਮੈਨੂੰ ਪਈ ਪਈ ਆ ਸੁਸਤੀ ਤੇ ਮੇਰਾ ਤਾਂ ਜੀ ਕਰਦਾ ਵੀ ਮੈਂ ਹੁਣ ਵਿਹੜੇ 'ਚ ਡਾਹਿਆ ਮੰਜਾ ਤੇ ਸੌਂ ਜਾ।
ਨਹੀਂ, ਅਸੀਂ ਤਾਂ ਫਿਰ ਸਾਨੂੰ ਵੀ ਸੁਸਤੀ ਪਾਉਂਗੇ, ਅਸੀਂ ਤਾਂ ਤੋਰ ਦੇਣਾ।
ਤੁਸੀਂ ਆਪਦਾ ਬਣਾਓ ਸਾਗ ਤੇ ਆਪਾਂ ਨਹੀਂ ਕੁਛ ਕਰਨਾ।
ਕਿਉਂ ਨਹੀਂ ਕਰਨਾ?
ਆਪਾਂ ਲੱਗੇ ਆਂ ਬਾਈ ਸੌਣ, ਮਿਲਦੇ ਆਂ ਤੁਹਾਨੂੰ।
ਫਿਰ ਸਾਨੂੰ ਵੀ ਸੁਸਤੀ ਪਾਉਂਦਾ ਪੈ ਕੇ।
ਲੈ ਵੀ ਮਿੱਤਰਾ, ਚੰਗਾ ਉਸਤਾਦ, ਉਸਤਾਦ ਸਾਡੇ ਨਾਲ ਵੀ ਹੈਲਪ ਕਰਾਤੀ ਹੈ ਕਿਰਾਂ, ਸਾਗ ਇੱਧਰ ਧਰਾਤਾ।
ਸਹੀ ਗੱਲ ਆ।
ਚੱਲ ਹੁਣ ਮੈਂ ਚੱਲਦਾ। ਚਲੋ ਜੀ, ਹੁਣ ਦੇਖਦੇ ਆਂ ਜਾ ਕੇ, ਆਪਾਂ ਚੱਲੇ ਸਮਾਲਸਰ ਤੇ ਜਾ ਕੇ ਉੱਥੇ ਦੇਖਦੇ ਆਂ ਵੀ ਕੋਈ ਲੈਪਟਾਪ ਮਿਲਦਾ ਕਿ ਨਹੀਂ। ਵੀਰ ਕੋਲੇ ਪਏ ਤਾਂ ਵੈਸੇ ਹੈਗੇ ਸੀ ਤੇ ਅੱਜ ਮੈਂ ਕਾਲ ਤਾਂ ਨਹੀਂ ਕੀਤੀ, ਇਦਾਂ ਹੀ ਜਾਣਾ, ਫਿਰ ਬਾਘੇ ਪੁਰਾਣੇ ਵੀ ਜਾ ਵੜਾਂਗੇ। ਤੇ ਹੁਣ ਆਪਾਂ ਚੱਲਦੇ ਆਂ। ਗੈਟਅਪ ਦੱਸੋ ਬਈ, ਗੈਟਅਪ। ਉਸਤਾਦ ਨੇ ਆ ਵੀ ਬਣਾਤਾ, ਕਹਿੰਦਾ ਠੰਡ ਆ ਥੋੜਾ ਜਿਹਾ, ਰਾਤ ਜ਼ੁਕਾਮ ਲੱਗਾ ਰਿਹਾ। ਸ਼ਾਲ ਜਿਹਾ ਲੈ ਜਾ ਯਾਰ।
ਲੈ ਜਾਓ, ਲੈ ਜਾਓ।
ਮਾੜਾ ਤਾਂ ਨੀ ਲੱਗਦਾ?
ਨਹੀਂ, ਹਵਾ ਨਹੀਂ ਵੱਜਦੀ।
ਵਧੀਆ ਲੱਗਦਾ। ਤੂੰ ਥੋੜਾ ਛੋਟਾ ਹੈ ਨਾ।
ਛੋਟਾ ਪਰ ਚੱਲਦਾ।
ਚਲ ਕੋਈ ਨਹੀਂ ਫਿਰ, ਓਕੇ।
ਮੂਸੇ ਵਾਲਾ ਆ।
ਹਾਂਜੀ ਹਲਵਾਈ ਸਾਹਿਬ, ਕੀ ਹਾਲ ਚਾਲ ਏ?
ਠੀਕ, ਬਹੁਤ ਵਧੀਆ ਜੀ, ਵਧੀਆ।
ਠੀਕ ਠਾਕ ਹੈ?
ਬਹੁਤ ਵਧੀਆ ਠੀਕ ਹੈ ਜੀ।
ਲਓ ਜੀ, ਬਾਈ ਨੇ ਅੱਜ ਆਪਾਂ ਨੂੰ ਖੋਆ ਬਣਾ ਕੇ ਦੇਣਾ। ਖੋਆ ਤਾਂ ਵੈਸੇ ਬਣਾ ਹੀ ਲਿਆ ਤੇ ਹੁਣ ਅਸੀਂ ਇਹ ਚ ਵੇਸਣ ਪਾ ਕੇ, ਘਿਓ ਪਾ ਕੇ ਤੇ ਬਣਾਉਣਾ ਐਨ ਇੱਕ ਨੰਬਰ। ਬਾਈ ਦਾ ਫੋਨ ਆਇਆ ਸੀ, ਬਾਈ ਕਹਿੰਦਾ ਵੀ ਖੋਆ ਤੈਨੂੰ ਵੇਸਣ ਪਾ ਕੇ, ਵਧੀਆ ਡਰਾਈ ਫਰੂਟ ਪਾ ਕੇ ਫਿਰ ਬਣਾਉਣਾ। ਤੇ ਅੱਜ ਤੁਹਾਨੂੰ ਬਣਾਉਂਦਾ ਵਿਖਾਉਂਦੇ ਆ। ਤੇ ਟਾਈਮ ਹੈ ਨਹੀਂ ਸੀ ਬਾਈ ਕੋਲੇ, ਪਿਛਲੇ 15 ਦਿਨਾਂ ਤੋਂ ਲਾਰਾ ਲਾਉਂਦਾ ਸੀ ਕਿ ਕੰਮ ਬਹੁਤ ਆ ਬਾਈ ਕੋਲੇ, ਕਿ ਨਹੀਂ ਮੰਦਰਾ?
ਹਾਂਜੀ, ਹਾਂਜੀ।
ਹੋਰ ਕੰਮ ਕਾਰ ਵਧੀਆ?
ਕੰਮ ਕਾਰ ਵਧੀਆ ਸੈੱਟ ਆ ਜੀ।
ਲਓ ਜੀ, ਤੇ ਬਾਈ ਨੇ ਆਪਣੇ ਵੀ ਭੋਗ ਤੇ ਸਮਾਨ ਬਣਾਇਆ ਸੀ ਤੇ ਮੰਨ ਗਏ ਬਈ ਮੰਦਰਾ ਸਾਰੇ, ਵਧੀਆ ਹੀ ਸਾਰਾ ਪ੍ਰੋਗਰਾਮ ਬਾਈ ਨੇ ਕੀਤਾ ਤੇ ਵਧੀਆ ਸਮਾਨ ਬਣਾਉਂਦਾ। ਤੇ ਹੁਣ ਵੇਖਦੇ ਆ ਬਈ ਖੋਆ ਕਿਵੇਂ ਬਣਾਉਂਦਾ। ਚੱਕ ਬਾਈ, ਘਿਓ ਵੀ ਅਸੀਂ ਵਧੀਆ ਕੁਆਲਿਟੀ ਦਾ ਲਿਆਂਦਾ। ਹੋਰ ਮੰਦਰਾ, ਓਕੇ ਕੰਮ ਕਾਰ?
ਠੀਕ ਠੀਕ, ਵਧੀਆ ਵਧੀਆ ਸੈੱਟ ਆ ਜੀ।
ਲਓ ਜੀ, ਬਾਈ ਨੂੰ ਬੁੱਕ ਕਰੋ, ਨੰਬਰ ਉੱਤੇ ਪਾ ਦੇਣਾ ਬਾਈ ਦਾ ਤੇ ਵੱਧ ਤੋਂ ਵੱਧ ਸਾਈਆਂ ਦਿਓ ਵੀ ਇਹਨੂੰ ਤੇ ਵਧੀਆ ਲਾਂਭਾ ਨਹੀਂ ਆਉਂਦਾ, ਬਹੁਤ ਵਧੀਆ ਚੀਜ਼ ਬਣਾਉਂਦਾ। ਤੇ ਸੰਧੂ ਵੀਰ ਦੇ ਸਾਰਾ ਸਮਾਨ ਮਠਿਆਈ ਦਾ A to Z ਵੀਰ ਹੀ ਤਿਆਰ ਕਰਦਾ। ਲੈ ਵੀ ਮੰਦਰਾ, ਬਣਾ ਦੇ ਅੱਜ ਖੋਆ ਕਰਾਂ ਵਧੀਆ। ਲੈ ਵੀ ਹਲਵਾਈਆਂ ਵਾਲਾ ਖੁਰਚਣਾ ਹਲਵਾਈਆਂ ਵਾਲਾ ਹੁੰਦਾ ਕਿ ਨਹੀਂ ਮੰਦਰਾ?
ਹਾਂਜੀ, ਹਾਂਜੀ।
ਪਰ ਘਰ ਨਾਲ ਦੀ ਤੇ ਇੱਥੋਂ ਵਾਲੀ ਚੀਜ਼ ਦਾ ਫਰਕ ਤਾਂ ਹੁੰਦਾ ਹੀ ਆ। ਪਰ ਆਪਾਂ ਬਣਾਉਣੀ ਬਾਈ ਕਹਿੰਦਾ ਘਰ ਵਰਗੀ ਚੀਜ਼ ਹੀ ਆ।
ਬਾਕੀ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਈ ਜਾਣਾ। ਜਿਹਨੇ ਬਣਵਾਉਣਾ ਹੋਇਆ ਤੇ ਮੰਦਰ ਨਾਲ ਕਨੈਕਟ ਕਰ ਲਿਆ ਜੋ ਪੈਸੇ। ਲਓ ਜੀ, ਵੇਸਣ ਪੂਰਾ ਐਨ ਭੁੱਜ ਗਿਆ, ਬਰਾਊਨ ਹੋ ਗਿਆ ਐਨ ਪੂਰਾ। ਹੁਣ ਲਾਹ ਦੇਣਾ ਜੀ ਉਸਤਾਦ?
ਹਾਂਜੀ, ਲਾਹ ਦੇਣਾ, ਲਾਹ ਦੇਣਾ।
ਠੀਕ ਹੈ, ਲਾਹ ਕੇ ਠਾਰ ਕੇ ਫਿਰ ਖੋਆ।
ਹਾਂ, ਫਿਰ ਲਾਹ ਕੇ ਨਾਲ ਖੋਆ ਪਾਵਾਂਗੇ ਵਿੱਚ।
ਠੀਕ ਹੈ।
ਡਰਾਈ ਫਰੂਟ ਪਾਵਾਂਗੇ, ਖੰਡ ਵਗੈਰਾ ਪਾਵਾਂਗੇ, ਬੂਰਾ ਖੰਡ ਪਾਵਾਂਗੇ ਵਧੀਆ।
ਠੀਕ ਹੈ, ਠੀਕ ਹੈ।
ਹਾਂਜੀ, ਵਧੀਆ ਚੀਜ਼ ਬਣੂਗੀ ਇੱਕ ਵਾਰ।
ਲਓ ਜੀ, ਲਓ ਜੀ, ਵੇਸਣ ਠਾਰ ਕੇ ਤੇ ਹੁਣ ਖੋਆ ਪਾਤਾ। 1.5 ਕਿਲੋ ਪਾਤਾ?
1.5 ਕਿਲੋ ਪੈ ਗਿਆ ਜੀ।
ਲਓ ਜੀ, ਤੇ ਵੇਸਣ ਕਿੰਨਾ ਸੀ? 1.25 ਕਿਲੋ?
ਵੇਸਣ 1.25 ਕਿਲੋ ਜੀ।
ਵੇਸਣ 1.25 ਕਿਲੋ ਸੀ ਤੇ ਕਿਲੋ ਘਿਓ ਸੀ ਤੇ 1.5 ਕਿਲੋ ਹੁਣ ਪਾਤਾ ਆਪਾਂ ਖੋਆ। ਖੋਆ ਪਾਇਆ ਭੁੱਜਿਆ, ਹਨਾ?
ਹਾਂ, ਭੁੱਜਿਆ ਖੋਆ ਵਧੀਆ।
ਲਓ ਜੀ, ਭੁੱਜਿਆ ਖੋਆ ਪਾਇਆ। ਤੇ ਜਿਹੜਾ ਦਾਣੇਦਾਰ ਹੁੰਦਾ?
ਦਾਣੇਦਾਰ ਗਾਜਰ ਪਾਕ ਹੁੰਦਾ, ਟਿੱਕੀ ਵਾਲਾ ਗਾਜਰ ਪਾਕ ਬਣਦਾ, ਉਹਦੇ ਵਾਸਤੇ ਹੁੰਦਾ ਜੀ ਗਾਜਰ ਪਾਕ।
ਅੱਛਾ।
ਉਹ ਟਿੱਕੀ ਵਾਲਾ ਪੀਸ ਕਰਦੇ, ਉਹਦੇ ਵਾਸਤੇ ਬਣਦਾ ਖੋਆ।
ਤੇ ਜਿਹੜਾ ਵਾਈਟ ਹੁੰਦਾ?
ਜਿਹੜਾ ਵਾਈਟ ਉਹ ਬਰਫੀ ਵਾਸਤੇ ਹੁੰਦਾ ਜੀ।
ਉਹ ਬਰਫੀ ਵਾਸਤੇ।
ਮਲਾਈ ਬਰਫੀ ਵਾਸਤੇ ਹੁੰਦਾ ਜੀ ਉਹ।
ਠੀਕ ਹੈ, ਠੀਕ ਹੈ। ਤਿੰਨ ਤਰ੍ਹਾਂ ਦਾ ਖੋਆ ਹੁੰਦਾ।
ਹਾਂਜੀ, ਹਾਂਜੀ।
ਲਓ ਜੀ, ਹੁਣ ਇਹ ਚ ਡਰਾਈ ਫਰੂਟ ਪੈਣਗੇ।
ਹਾਂਜੀ।
ਤੇ ਪਲੱਸ ਖੰਡ ਪਊ, ਹਨਾ? ਖੰਡ ਕਿੰਨੀ ਪੈ ਜਾਣੀ, ਬੂਰਾ?
ਬੂਰਾ ਖੰਡ ਪੈ ਜੀ ਤੇ 1.25 ਕਿਲੋ ਪਊ ਜੀ।
ਲਓ ਜੀ, 1.25 ਕਿਲੋ ਬੂਰਾ ਖੰਡ ਪਊਗੀ, 1.25 ਕਿਲੋ ਹੀ ਵੇਸਣ ਸੀ, ਕਿਲੋ ਘਿਓ ਸੀ ਤੇ 1.5 ਕਿਲੋ ਖੋਆ ਪਾਤਾ। ਬਾਕੀ ਤੁਸੀਂ ਆਪਦੀ ਮਰਜ਼ੀ ਨਾਲ ਹੋਰ ਵੀ ਕੁਝ ਪਾ ਸਕਦੇ ਹੋ। ਤੇ ਬਾਕੀ ਟੇਸਟ ਵੀ ਤੁਹਾਨੂੰ ਦੱਸਾਂਗੇ। ਤੇ ਬਣਾਇਆ ਵੀਰ ਨੇ ਬਹੁਤ ਵਧੀਆ ਬਾਈ। ਆਹ ਕੰਮ ਠੀਕ ਆ। ਉਹ ਮੈਂ ਘਰੇ ਮਿਕਸੀ 'ਚ ਰਗੜੀ ਦੇ, ਉਹ ਤਾਂ ਚੂਰਾ ਹੀ ਬਣ ਜਾਂਦਾ ਸਾਰਾ। ਇਹ ਖੜਵੇਂ ਖੜਵੇਂ ਨਾਲੇ ਮੂੰਹ 'ਚ ਵੀ ਆਉਣਗੇ, ਪਤਾ ਲੱਗੂਗਾ। ਠੀਕ ਆ। ਇਹ ਸੌਗੀ ਵੀ ਹੋਊਗੀ ਵਿੱਚ। ਚੱਕ ਵੀ ਡਰਾਈ ਫਰੂਟ। ਓਕੇ ਕੰਮ?
ਹਾਂਜੀ, ਹਾਂਜੀ, ਓਕੇ। ਕਾਜੂ ਬਦਾਮ ਪਾ ਤੇ ਖੁੱਲੇ ਆਪਾਂ, ਸਵਾਦ ਪੂਰਾ ਆਊਗਾ ਜੀ, ਵਧੀਆ।
ਬਸ ਠੀਕ ਹੈ, ਠੀਕ ਹੈ। ਲੈ ਵੀ ਖੰਡ ਵੀ ਪਾਤੀ। ਕਿਲੋ, 1.25 ਕਿਲੋ?
ਹਾਂ, 1.25 ਕਿਲੋ। ਮਿੱਠਾ ਵੇਖ ਕੇ ਪਾਵਾਂਗੇ, ਜੇ ਘੱਟ ਆ, ਘੱਟ ਰੱਖ ਲਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਲਾ ਮਾੜਾ ਜਿਹਾ।
ਲੈ, ਕਰਦੇ ਮਿਕਸ ਕਰ। ਹੋ ਗਿਆ ਨਿੱਘਾ ਜਿਹਾ। ਲਓ ਜੀ, ਸਾਰਾ ਕੰਮ ਡਨ ਹੋ ਗਿਆ। ਇਲਾਇਚੀ ਪਾਊਡਰ ਵੀ ਪਾਤਾ ਵੀਰ ਨੇ ਉੱਤੇ। ਤੇ ਹੁਣ ਪਿੰਨੀਆਂ ਵੱਟਣ ਦੀ ਤਿਆਰੀ ਹੈ ਕਿ ਨਹੀਂ ਵੀਰੇ?
ਹਾਂਜੀ, ਹਾਂਜੀ, ਬਸ ਤਿਆਰੀ ਹੈ।
ਚੱਕ ਲੈ ਵੀ ਹਲਵਾਈ ਕਹਿੰਦਾ ਹੁਣ ਦੁੱਧ ਦਾ ਛਿੱਟਾ ਵੀ ਲਾਉਣਾ।
ਹਾਂਜੀ, ਹਾਂਜੀ।
ਇਹਦੇ ਨਾਲ ਫਿਰ ਦੁੱਧ ਨਾਲ ਕੀ ਸਿਸਟਮ ਹੁੰਦਾ ਬਈ?
ਦੁੱਧ ਨਾਲ ਟੇਸਟ ਦਾ ਫਰਕ ਪੈ ਜਾਂਦਾ ਨਾਲੇ।
ਅੱਛਾ।
ਆ ਪਿੰਨੀ ਵਧੀਆ ਵੱਟੀ ਜਾਂਦੀ, ਗੋਲ ਸਾਫ਼ ਹੋ ਜਾਂਦੀ ਆ।
ਠੀਕ ਹੈ, ਠੀਕ।
ਭੁਰਦੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਬਾਈ ਕਹਿੰਦਾ ਵਧੀਆ ਪਿੰਨੀਆਂ ਬਣਾ ਕੇ ਦੇਣੀਆਂ ਤੈਨੂੰ, ਐਨ ਜਿਹੜੀਆਂ ਹੱਥ ਚੱਟਦੇ ਰਹਿ ਜਾਓ, ਕਿ ਨਹੀਂ ਬੇਅੰਤ?
ਸਹੀ ਹੈ ਜੀ।
ਹੋਰ ਕਾਇਮ ਆ?
ਹਾਂਜੀ, ਵਧੀਆ ਜੀ।
ਚਲੋ, ਕਾਇਮ ਹੀ ਚਾਹੀਦੇ ਆ।
ਲਿਆ ਮੇਰਾ ਟਰੇ ਲਿਆ।
ਲਓ ਜੀ, ਐਂ ਵੱਟਦੇ ਆ ਵੀ ਹਲਵਾਈ ਗੋਲ ਗੋਲ ਪਿੰਨੀਆਂ। ਚੱਕ। ਓਕੇ ਬਾਈ, ਧੰਨਵਾਦ, thank you so much. ਅੱਜ ਲਾਲੋ ਲਾਲ ਹੋਇਆ ਵਾ, ਜਗੀ ਜਾਂਦਾ ਮੰਦਰ ਹੈ ਮੰਦਰਾ। ਕੀ ਖਾਦਾ, ਸੱਚੀ ਲਾਲ ਲਾਲ ਬਹੁਤ ਆਈ ਜਾਂਦਾ।
ਜਗਣਾ ਹੀ ਆ ਜੀ।
ਇੱਕ ਤਾਂ
ਜੋਸ਼ ਹੀ ਕੰਮ ਦਾ ਹੁੰਦਾ, ਚੀਜ਼ ਵਧੀਆ ਬਣਾ ਕੇ ਦੇਣੀ ਆਪਦੇ ਬੰਦੇ ਨੂੰ, ਭੈਣ ਭਰਾ ਨੂੰ।
ਸਹੀ ਹੈ, ਸਹੀ।
ਬੰਦਾ ਯਾਦ ਕਰੂਗਾ ਆ ਕੇ, ਹਾਂ ਵੀ ਚੀਜ਼ ਆਈ ਆ।
ਨਹੀਂ, ਨਹੀਂ, ਸਹੀ ਗੱਲ, ਵਾਕਈ ਬਾਈ ਵਧੀਆ ਆਈਟਮ ਬਣਾਈ ਵੀਰ ਨੇ, ਬਹੁਤ ਵਧੀਆ।
ਜੋ ਰਿਸ਼ਤੇਦਾਰੀ ਚ ਗਈ।
ਤੇ ਮਿੰਟੋ ਮਿੰਟ ਹੀ ਅਸੀਂ ਆਹ ਸਮਾਨ ਤਿਆਰ ਕਰਤਾ। ਵਾਕਈ ਕੰਮ ਦਾ ਜਨੂੰਨ ਆ ਇਹ ਬੰਦੇ ਤੇ, ਵਧੀਆ ਕੰਮ ਕਰਦਾ। ਤੇ ਵੀਰ ਨਾਲ ਕਨੈਕਟ ਜ਼ਰੂਰ ਕਰਿਓ, ਸੰਧੂ ਸਰਜੀਤ ਕੋਲੇ ਹੁੰਦਾ। ਬਾਕੀ ਵੀਡੀਓ ਦੇ ਉੱਤੇ ਮੈਂ ਇਸ ਕਲਿੱਪ ਤੇ ਬਾਈ ਦਾ ਨੰਬਰ ਵੀ ਪਾ ਦੂੰਗਾ। ਤੇ ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਏ ਤੇ ਵੀਰ ਨਾਲ ਕਨੈਕਟ ਜ਼ਰੂਰ ਕਰਿਆ ਜੋ। ਲਾਂਭਾ ਕੋਈ ਨਹੀਂ, ਮੈਂ ਉਦਾਂ ਦੀ ਮਸ਼ਹੂਰੀ ਕਿਸੇ ਬੰਦੇ ਦੀ ਨਹੀਂ ਕਰਦਾ ਹੁੰਦਾ। ਜਿਹਦੇ ਨਾਲ ਮੋਹ ਮੁਹੱਬਤ ਆ, ਵਧੀਆ ਕੰਮ ਕਰਦਾ, ਉਸੇ ਬੰਦੇ ਦੀ ਮਸ਼ਹੂਰੀ ਕਰਦਾ। ਠੀਕ ਹੈ ਨਹੀਂ ਬਾਈ?
ਠੀਕ ਆ ਬਾਈ, ਵਧੀਆ।
ਅੱਜ ਕੱਲ੍ਹ ਮਸ਼ਹੂਰੀ ਦਾ ਜ਼ਮਾਨਾ। ਤੇ ਬਾਕੀ ਵੀਰ ਨਾਲ ਪਿਆਰ ਆ ਆਪਣਾ, ਮੋਹ ਮੁਹੱਬਤ ਆ ਬਸ, ਹੋਰ ਕੁਛ ਨਹੀਂ। ਸਹੀ ਹੈ ਨਾ ਮੰਦਰਾ?
ਠੀਕ ਆ, ਠੀਕ ਆ ਜੀ।
ਚਲੋ ਜੀ, ਆਪਣਾ ਕੰਮ ਰੈਡੀ ਹੋ ਗਿਆ। ਲਓ ਜੀ, ਪੈਕਿੰਗ ਕਰਤੀ ਹੈ ਬਾਈ ਮੰਦਰ ਨੇ, ਡਨ। ਧੰਨਵਾਦ ਬਾਈ ਤੁਹਾਡਾ ਦੋਵਾਂ ਵੀਰਾਂ ਦਾ। ਸੰਧੂ ਸਾਹਿਬ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਕਾਇਮ ਆ?
ਵਧੀਆ, ਕਿਰਪਾ।
ਲਓ ਜੀ, ਪਿੰਨੀਆਂ ਬਣਾ ਤੀਆਂ ਇੱਕ ਨੰਬਰ ਬਾਈ ਨੇ।
ਠੀਕ ਹੈ ਜੀ।
ਹਾਂ, ਧੰਨਵਾਦ ਤੁਹਾਡਾ ਬਹੁਤ ਬਹੁਤ। ਹੁਣ ਜਾ ਸਕਦਾ ਮੈਂ, ਜਾਵਾਂ?
ਹਾਂਜੀ, ਹਾਂਜੀ। ਠੀਕ। ਨਹੀਂ ਰਹਿ ਕੋਈ
<laughs> ਚੱਕ।
ਬੜੀ ਸੋਹਣੀ ਬਣ ਗਈ ਪਰ ਪਿੰਨੀਆਂ।
ਕਿਉਂ?
ਖੋਏ ਦੀਆਂ।
ਬਣ ਗਿਆ ਵਧੀਆ?
ਹਾਂਜੀ।
ਖੁਸ਼ ਹੋ? ਹੁਣੇ ਆਏ ਸਕੂਲੋਂ?
ਹਾਂਜੀ।
ਆਪੇ ਆਏ ਸੀ? ਮੈਂ ਲੇਟ ਹੋ ਗਿਆ ਜੀ ਹੁਣੇ। ਯਾਰ ਰੈਡੀ ਕਰਾ ਲੈਂਦੇ। ਕਿਵੇਂ ਉਸਤਾਦ ਜੀ?
ਵਧੀਆ ਹੁੰਦੀ ਆ।
ਕਾਇਮ ਆ?
ਖਾਂਦੇ ਹੁਣ ਚਾਹ ਨਾਲ।
ਖਾ ਕੇ ਵੇਖੋ, ਪੂਰੀ ਟੇਸਟੀ ਬਣਾਈ ਵੀ। ਐਨ ਗੋਲ ਗੋਲ ਪਿੰਨੀ। ਬਣਾਉਣ ਦਾ ਤਰੀਕਾ ਵੱਖਰਾ ਹੁੰਦਾ। ਹਾਂਜੀ ਖੁਸ਼ਪ੍ਰੀਤ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਕਿੰਨੀਆਂ ਕਾਇਆ ਕਰੇਗਾ? ਤੇਰੇ ਵਾਸਤੇ ਮੈਂ ਬਣਵਾਈਆਂ ਛੋਟੀਆਂ ਛੋਟੀਆਂ। ਆ ਵੇਖ ਲੈ, ਛੋਟੀਆਂ ਛੋਟੀਆਂ ਬਣਵਾਈਆਂ। ਵੇਖ ਲੈ ਖਾ ਕੇ। ਖਾ ਲਓ। ਆਹ ਖਾ ਲਓ, ਇਹ ਚੋਂ ਕੱਢ ਕੇ।
ਬਹੁਤ ਟੇਸਟੀ ਹੈ।
ਬਹੁਤ ਟੇਸਟੀ।
ਓਕੇ ਆ। ਚਲੋ ਜੀ। ਹਾਂ, ਇਹ ਚ ਖੋਆ ਪਾਇਆ।
ਬੇਸਣ ਚ।
ਹਾਂ, ਤੇ ਜਿਹੜਾ ਇਧਰੋਂ ਜਿਹੜਾ ਮੈਂ ਸਮਾਲਸਰ ਲੈਪਟਾਪ ਵੇਖਣ ਗਿਆ ਸੀਗਾ, ਉਹ ਮੈਂ ਲੈਪਟਾਪ ਤਾਂ ਕਾਫੀ ਵੇਖੇ, ਪਰ ਹਜੇ ਕੋਈ ਫਿੱਟ ਨਹੀਂ ਬੈਠਾ ਤੇ ਉੱਥੇ ਮੈਂ ਫਿਰ ਕੋਈ ਸ਼ੂਟ ਨਹੀਂ ਕੀਤਾ। ਮੈਨੂੰ ਫੋਨ ਆ ਗਿਆ ਤੇ ਆ ਕੇ ਆਪਾਂ ਇਹ ਬਣਵਾ ਲਈਆਂ। ਉਹ ਕੰਮ ਆਪਣਾ ਵਿੱਚੇ ਰਹਿ ਗਿਆ, ਇੱਕ ਅੱਧੇ ਦਿਨ ਚ ਹੋ ਜਾਊਗਾ ਡਨ ਵੈਸੇ ਉਹ ਵੀ। ਪਹਿਲਾਂ ਐਂ ਛੋਟੇ ਹੁੰਦੇ ਨੇ ਚੁੱਲ੍ਹੇ ਮੂਹਰੇ ਬੈਠ ਜਾਣਾ ਲੋਕਾਂ ਨੇ, ਤੇ ਹੁਣ ਵੀ ਕੁਛ ਕੁ ਲੋਕ ਬੈਠਦੇ ਹੋਣੇ ਆ, ਪਰ ਮੈਨੂੰ ਲੱਗਦਾ ਵੀ ਹੁਣ ਘੱਟ ਬੈਠਦੇ ਆ। ਅੱਗੇ ਐਂ ਨਾਲ ਅੱਗ ਲਾਈ ਜਾਣੀ, ਸੇਕੀ ਜਾਣੀ, ਨਾਲੇ ਅੱਗੇ ਕਰੀ ਜਾਣੀ, ਨਾਲੇ ਇਸੇ ਚੁੱਲ੍ਹੇ ਤੇ ਰੋਟੀਆਂ ਪਕਾ ਲੈਣੀਆਂ। ਹੁਣ ਤਾਂ ਮੈਨੂੰ ਲੱਗਦਾ ਵੀ ਚੁੱਲ੍ਹੇ ਉਦੋਂ ਹੀ ਬਲਦੇ ਜਦੋਂ ਸਾਗ ਸੂਗ ਧਰਨਾ, ਉਹ ਵੀ ਹੁਣ ਤਾਂ ਕੁੱਕਰਾਂ 'ਚ ਬਣਨ ਲੱਗ ਪਏ ਆ। ਤੇ ਵੈਸੇ ਜ਼ਿਆਦਾਤਰ ਲੋਕ ਕੁੱਕਰਾਂ 'ਚ ਹੀ ਬਣਾਉਂਦੇ ਆ। ਤੇ ਆਪਾਂ 12 ਵਜੇ ਦਾ ਸਾਗ ਧਰਿਆ ਤੇ ਹੁਣ 5 ਵੱਜ ਗਏ ਹਜੇ, ਤੇ ਹਜੇ ਕੰਮ ਚੱਲੀ ਜਾਂਦਾ। ਐ ਨਾਲੇ ਅੱਗ ਡਾਹੀ ਜਾਣੀ, ਨਾਲੇ ਹੁਣ ਸੇਕੀ ਜਾਂਦੇ ਆ। ਆਹ ਨਜ਼ਾਰਾ ਹੀ ਵੱਖਰਾ ਹੀ ਆ। ਉਸਤਾਦ ਕਿੱਧਰ ਗਿਆ? ਉਸਤਾਦ ਬੈਠਾ ਬੈਠਾ ਅੰਦਰ ਉੱਠ ਗਿਆ। ਜੀ ਜਨਾਬ।
ਹਾਂਜੀ।
ਲਓ ਜੀ, ਸਾਡਾ ਆਲਣ ਦਾ ਟਾਈਮ ਹੋ ਗਿਆ। ਆਲਣ ਕਹਿੰਦੇ ਬਈ?
ਹਾਂਜੀ, ਆਲਣ।
ਸਾਡੇ ਵੀ ਆਲਣ ਹੀ ਕਹਿੰਦੇ ਆ। ਸਾਰੇ ਹੀ ਆਲਣ ਕਹਿੰਦੇ ਆ ਕਿ ਕੁਛ ਹੋਰ ਕੁਛ ਕਹਿੰਦੇ ਆ? ਪਤਾ ਨਹੀਂ ਵੀ ਕੀ ਕਹਿੰਦੇ ਆ।
ਆਲਣ ਹੀ ਕਹਿੰਦੇ।
ਮੱਧਨੀ ਚੱਲਦੀ ਪਈ ਆ ਤੇ ਟਾਈਮ ਤੁਸੀਂ ਆਹ ਸ਼ਾਮ ਦੇਖ ਲਓ, ਸੂਰਜ ਢਲ ਗਿਆ ਤੇ ਟਾਈਮ 5:30 ਹੋ ਗਿਆ ਤੇ ਮੇਰਾ ਹੋ ਗਿਆ ਗੁਰੂ ਘਰ ਦਾ ਟਾਈਮ ਤੇ ਹਜੇ ਆਪਣੇ ਸਾਗ ਚੱਲੀ ਜਾਂਦਾ ਕੰਮ। ਤੇ ਕਿੰਨੇ 12 ਕੁ ਵਜੇ ਚੜਾਤਾ ਸੀ ਚੁੱਲ੍ਹੇ?
ਹਾਂਜੀ। ਹਾਂਜੀ, ਪੂਰੇ 12 ਵਜੇ ਪਾਤਾ ਸੀ।
ਪੂਰੇ 12 ਤੇ ਹੁਣ 5:30 ਹੋ ਗਏ ਆ। ਤੁਸੀਂ ਨੋਟ ਕਰ ਲਓ ਵੀ ਅਸੀਂ ਕਿੰਨੇ ਵਜੇ ਸਾਗ ਸ਼ੁਰੂ ਕਰਦੇ ਹਾਂ ਤੇ ਕਿੰਨਾ ਜ਼ਿਆਦਾ ਰਹਿੰਦੇ ਆ, ਫਿਰ ਸਾਡਾ ਸਾਗ ਬਣਦਾ ਇੱਕ ਨੰਬਰ ਮਲਾਈ ਵਰਗਾ।
ਹਾਂਜੀ।
ਇਹ ਨਹੀਂ ਵੀ ਗ੍ਰਾਈਂਡਰ ਮਾਰ ਕੇ ਤੇ ਮਲਾਈ ਵਰਗਾ ਬਣਾ ਲਓ, ਉਹ ਨਹੀਂ। ਆਹ ਵੇਖੋ ਤੁਸੀਂ ਰੰਗ ਵੇਖੋ ਸਾਗ ਦਾ, ਕਿਉਂ ਹੁਣ ਹੋਇਆ ਘੁੱਟਣ ਵਾਲਾ, ਤੇ ਨਹੀਂ ਤਾਂ ਕਈ ਡੱਕੇ ਜਿਹੇ ਹੀ ਖਾ ਲੈਂਦੇ ਆ।
ਜਮਾਂ ਹੀ ਉਵੇਂ ਹੀ ਹੁੰਦਾ ਕੱਚਾ ਹੀ।
ਆਹ ਵੇਖ ਲਓ, ਇਹ ਨਹੀਂ ਵੀ ਹਜੇ ਵੀ ਅੱਗ ਚੱਲੀ ਜਾਂਦੀ ਆ ਤੇ ਹਜੇ ਵੀ ਲੱਕੜ ਲੱਗੀ, ਇਹਨੂੰ ਪੂਰੀ ਬਾਲਣਾ ਹੈ ਉਸਤਾਦ ਨੇ।
ਹਾਂ, ਆ ਤਾਂ ਆਲਣ ਪਾ ਕੇ। ਹਾਂ, ਪੂਰੀ। ਇਹ ਤਾਂ
ਸਾਗ ਵਾਲੇ ਤਾਂ ਬਈ ਉਸਤਾਦ ਸਾਡਾ ਵੱਟ ਕੱਢ ਦਿੰਦਾ, ਇਹ ਗੱਲ ਮੰਨਣੀ ਪਊ।
ਇੱਕ ਨੰਬਰ ਸਾਗ ਬਣਾ।
ਅਸੀਂ ਸਵੇਰੇ 9 ਵਜੇ ਕੰਮ ਸ਼ੁਰੂ ਕਰਤਾ ਸੀ, ਸਾਗ ਆਪਾਂ ਕੱਲ੍ਹ ਲਿਆਂਦਾ ਸੀ ਤੇ ਹੁਣ ਮੱਖਣ ਮੁੱਖਣ ਦਾ ਪੂਰਾ ਇੰਤਜ਼ਾਮ ਆ। ਤੇ ਮੈਂ ਜਾਂਦਾ ਗੁਰੂ ਘਰੇ ਤੇ ਆ ਕੇ ਵਲੌਗ ਕੰਟੀਨਿਊ ਕਰਦੇ ਆ, ਫਿਰ ਖਾ ਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਿਆ।
ਮੱਕੀ ਦੀ ਰੋਟੀ।
ਆਏ ਹਾਏ ਹਾਏ ਹਾਏ, ਮੱਕੀ ਗੁੰਨ ਲਿਆ ਫਿਰ ਆਟਾ?
ਹਾਂਜੀ, ਗੁੰਨੇ।
ਚੱਲ ਬਈ ਉਸਤਾਦ, ਧੰਨਵਾਦ ਤੇਰਾ। ਲਓ ਜੀ, ਕਰਤੀਆਂ ਮਿੱਸੀਆਂ ਸ਼ੁਰੂ।
ਹਾਂਜੀ।
ਇਹ ਫਿਰ ਵੇਲਣੇ ਨਾਲ ਉਵੇਂ ਵੇਲੀ ਨਹੀਂ ਜਾਂਦੀ ਹੈ ਨਾ ਪਾਉਣੇ ਤੋਂ ਬਿਨਾਂ।
ਹਾਂਜੀ। ਹਾਂਜੀ ਹਾਂਜੀ।
ਲਓ ਜੀ, ਮਿੱਸੀਆਂ ਰੈਡੀ ਆ ਤੇ ਹੁਣ ਆਪਾਂ ਪਾਉਂਦੇ ਹਾਂ ਸਾਗ।
ਇਹ ਤਾਂ ਟੁੱਟ ਗਈ।
ਵਾਹ, ਐਂ ਬਣਿਆ ਪਿਆ ਮਲਾਈ। ਚੱਕ ਬਈ। ਲਓ ਜੀ, ਥਾਲੀ ਆਪਣੀ ਰੈਡੀ ਆ, ਪੂਰਾ ਮੱਖਣ ਪਾਇਆ। ਵਾਹ ਬਾਈ, ਜੀ ਕਰਦਾ ਛੇਤੀ ਛੇਤੀ ਖਾ ਲਾਂ ਰੋਟੀ ਨਾਲ ਸੈਲਡ। ਹਾਂਜੀ, ਤੁਸੀਂ ਨਹੀਂ ਘਿਓ ਪਾਉਣਾ? ਤੁਸੀਂ ਵੀ ਨਹੀਂ ਕਿ ਪਾ ਲਿਆ?
ਪਾਇਆ ਹੋਇਆ ਜੀ।
ਟੇਸਟੀ ਬਣਿਆ ਸਾਗ ਪੂਰਾ। ਲਓ ਜੀ, ਸਾਗ ਪੂਰਾ ਐ ਮਲਾਈ ਵਰਗਾ ਬਣਿਆ। ਹੁਣ ਮੱਕੀ ਦੀ ਰੋਟੀ ਨਾਲ ਕਰੀਏ ਟਰਾਈ। ਲਓ ਜੀ, ਆਹਾ ਹਾ, ਕਿਆ ਗੱਲਬਾਤ ਆ। ਹੁਣ ਖਾ ਕੇ ਵੇਖੀਏ ਕਿਵੇਂ ਆ। ਬਾਈ ਬਾ ਕਮਾਲ ਬਣਿਆ ਵਾਕਿਆ ਹੀ, ਝੂਠ ਨਹੀਂ, ਬਹੁਤ ਜ਼ਿਆਦਾ ਟੇਸਟੀ ਬਣਿਆ ਨਾ ਸਾਗ। ਮੈਂ ਨਾ ਪੂਰਾ ਘੈਂਟ ਬਣਿਆ ਬਾਈ, ਸੁਪਰ। ਲਓ ਜੀ, ਹੁਣ ਸਾਗ ਸੂਗ ਖਾ ਲਈਏ, ਰੋਟੀਆਂ ਇਹ ਤੋਂ ਵੱਧ ਹੀ ਖਾਣੀਆਂ ਤਾਂ ਨਜ਼ਾਰੇ ਆ ਗਏ। ਲੈ ਵੀ ਧੰਨ ਧੰਨ ਕਰਾਤੀ ਆ, ਧੰਨ ਧੰਨ ਬਾਈ। ਰੋਟੀਆਂ ਖਾ ਲਈਆਂ ਬਾਹਲੀਆਂ ਜ਼ਿਆਦੇ, ਉਸਤਾਦ ਸਾਡਾ ਫੋਨ ਤੇ ਆ। ਆ ਜਾ ਦਿਲ, ਮੈਂ ਤਾਂ ਦਿਲ ਨੇ ਖਾ ਲਈਆਂ ਜ਼ਿਆਦੇ। ਤੇ ਹੁਣ ਗੁੜ ਖਾਂਦੇ ਆ ਤੇ ਬਾਹਰ ਗੇੜੇ ਕੱਢਦੇ ਆ। ਆ ਗੁੜ ਲੈ ਆਂਦਾ, ਗੁੜ ਜ਼ਰੂਰੀ ਹੁੰਦਾ ਸਿਹਤ ਲਈ ਸਿਆਲ 'ਚ ਬਾਈ, ਜ਼ਰੂਰ ਖਾਇਆ ਕਰੋ, ਹੱਡੀਆਂ ਤਾਕਤ ਰਹਿੰਦੀ ਆ। ਹੁਣ ਗੇੜੇ ਕੱਢਦੇ ਵੀ ਰੋਟੀਆਂ ਮੈਂ ਦੋ ਵੱਧ ਖਾ ਗਿਆ ਮੱਕੀ ਦੀਆਂ। ਬਾ ਕਮਾਲ, ਬਾ ਟੇਸਟੀ ਸੀ, ਅੱਗੇ ਨਾਲੋਂ ਵੀ ਟੇਸਟੀ ਬਣਿਆ। ਆਇਆ ਗੇੜੇ ਕੱਢੀਏ। ਹੈਂ ਯਾ ਢਿੱਡ ਜ਼ਿਆਦਾ ਭਰ ਗਿਆ।
ਲਈਆਂ ਤੇ ਉੱਪਰ ਸਾਰੀਆਂ ਹੁੰਦੀਆਂ।
ਹਾਂ ਹਾਂ, ਆਉਂਦੀਆਂ ਉੱਪਰ ਸਾਰੀਆਂ। ਗੁੜ ਖਾ ਲਾ। ਨਾ ਵੀ ਹੁਣ ਗੇੜੇ ਕੱਢਦੇ ਆ।
ਮੈਂ ਸੌਂਫ ਖਾ ਲਈ।
ਹਾਂ
ਸੌਂਫ।
ਹਾਂ, ਚੁੱਲ੍ਹੇ ਮੂਹਰੇ ਬਹਿ ਜਾ। ਅੱਗੇ ਰਾਤ ਨੂੰ ਅੱਗ ਸੇਕਦੇ ਹੁੰਦੇ।
ਵਾਓ, ਇੰਨੀ। ਹੁਣ ਡੈਡੀ ਇੱਥੇ ਪੈ ਦੇ।
ਹਾਂ, ਰੋਟੀਆਂ ਖਾ ਲੀਆਂ, ਗੇੜੇ ਕੱਢ ਲਏ ਵਿਹੜੇ 'ਚ।
ਹੁਣ ਇੱਥੇ ਪੈ ਦੇ।
ਮੈਂ ਕਿਹਾ ਮੈਂ ਤਾਂ ਥੱਲੇ ਹੀ ਪੈਣਾ ਅੱਜ।
ਦੇ।
ਬਹੁਤ ਇੱਕ ਆਹ ਚਾਦਰ ਵੀ ਆਪਣੀ ਨਵੀਂ ਪੋਲੀ ਐ, ਇੱਕ ਆ ਗਲਾਫ ਉੱਤੇ ਪੋਲਾ, ਤੇ ਮੇਰਾ ਤਾਂ ਜੀ ਕਰਦਾ ਮੈਂ ਇੱਥੇ ਹੀ ਪੈ ਜਾ ਹਨਾ।
ਡੇੜੇ ਥੋੜੇ ਕੱਢੇ ਆ, ਡੇੜੇ ਥੋੜੇ ਕੱਢੇ।
ਗੇੜੇ ਥੋੜੇ ਕੱਢੇ ਆ।
ਹਾਂਜੀ।
ਮੈਂ ਤਾਂ ਬਾਈ ਨੇਸਤੀ ਚੜ ਗਈ, ਮੈਨੂੰ ਆਉਂਦੀ ਨੀਂਦ ਬਾਈ, ਤੇ ਆਪਾਂ ਲੱਗੇ ਸੌਣ, ਇੱਥੇ ਹੀ ਸੌਂ ਜਾਣਾ ਮੈਂ ਤਾਂ।
ਸੌ ਦੀ ਸੌ।
ਕਈ ਐ ਘਰਾੜੇ ਬਹੁਤ ਮਾਰਦੇ ਆ ਨਾ।
ਹਾਂਜੀ।
ਪਰ ਜਿਹੜਾ ਬੰਦਾ ਘਰਾੜੇ ਵਾਲੇ ਕੋਲੇ ਵੀ ਪੈਂਦਾ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਉਹਦਾ ਫਿਰ ਬੜਕ ਬੜਕ ਉੱਠਦਾ। ਮੇਰੇ ਨਾਲ ਦੋ ਤਿੰਨ ਵਾਰੀ ਹੋਈ ਆ, ਜੇ ਮੈਂ ਕਿਤੇ ਚਲਾ ਜਾਵਾਂ ਨਾ, ਉੱਥੇ ਫਿਰ ਐਂ ਘਰਾੜੇ ਮਾਰਦੇ ਆ।